ਸੋ ਗੁਰੂ ਪਿਆਰਿਓ, ਸਤਿਕਾਰਯੋਗ ਮਾਤਾ ਬੀਬੀ ਭਾਨੀ ਜੀ ਦਾ ਜਿਹੜਾ ਜਨਮ ਹੋਇਆ ਸੀ ਉੱਨੀ ਜਨਵਰੀ ਪੰਦਰਾਂ ਸੌ ਪੈਂਤੀ ਈਸਵੀ ਨੂੰ ਹੋਇਆ ਸੀ। ਬਹੁਤ ਹੀ ਸਤਿਕਾਰਯੋਗ ਪਿਤਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਗ੍ਰਹਿ ਵਿਖੇ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਨਾ ਹਨ, ਜਿਨ੍ਹਾਂ ਦੇ ਗ੍ਰਹਿ ਵਿਖੇ ਸਤਿਕਾਰਯੋਗ ਮਾਤਾ ਮਨਸਾ ਦੇਵੀ ਜੀ ਦੀ ਕੁੱਖੋਂ ਧੰਨ ਧੰਨ ਬੀਬੀ ਭਾਨੀ ਜੀ ਨੇ ਜਨਮ ਲਿਆ। ਗੁਰੂ ਪਿਆਰਿਓ, ਗੁਰੂ ਅਮਰਦਾਸ ਮਹਾਰਾਜ ਜੀ ਦੇ ਚਾਰ ਬੱਚੇ ਸਨ, ਦੋ ਬੇਟੇ ਸਨ, ਦੋ ਬੇਟੀਆਂ ਸੀ। ਜਿਹੜੇ ਦੋ ਬੇਟੇ ਨੇ ਉਹਨਾਂ ਦੇ ਨਾਮ ਨੇ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ, ਤੇ ਜਿਹੜੀਆਂ ਬੇਟੀਆਂ ਨੇ ਉਹ ਬੀਬੀ ਦਾਨੀ ਜੀ ਨੇ ਇੱਕ ਤੇ ਦੂਜੇ ਬੀਬੀ ਭਾਨੀ ਜੀ ਨੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਬੱਚਿਆਂ ਨੂੰ ਇੱਕੋ ਜਿਹੀ ਸਿੱਖਿਆ ਦਿੱਤੀ ਸੀ, ਕੋਈ ਵਿਤਕਰਾ ਨਹੀਂ, ਕੋਈ ਆਪਸ ਦੇ ਵਿੱਚ ਇਹ ਵਿਤਕਰਾ ਨਹੀਂ ਕੀਤਾ ਕਿ ਇਹ ਧੀਆਂ ਨੇ ਜਾਂ ਇਹ ਪੁੱਤਰ ਨੇ, ਵੱਡੀ ਹੈ ਜਾਂ ਛੋਟੀ ਹੈ। ਸਤਿਗੁਰਾਂ ਨੇ ਚਾਰੇ ਬੱਚਿਆਂ ਨੂੰ ਬਰਾਬਰ ਦਾ ਪਿਆਰ ਦਿੱਤਾ, ਬਰਾਬਰ ਦਾ ਸਤਿਕਾਰ ਦਿੱਤਾ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਵੱਧ ਜੀਵਨ ਦੇ ਵਿੱਚ ਕਮਾਈ ਕੀਤੀ ਹੈ ਉਹਨਾਂ ਦਾ ਇਤਿਹਾਸ ਦੇ ਵਿੱਚ ਨਾਮ ਲਿਖਿਆ ਗਿਆ ਤੇ ਲਿਖਿਆ ਵੀ ਜਾਣਾ ਚਾਹੀਦਾ ਸੀ। ਇਸੇ ਤਰ੍ਹਾਂ ਬੀਬੀ ਭਾਨੀ ਜੀ ਦਾ ਜਿਹੜਾ ਇਤਿਹਾਸ ਹੈ ਉਹ ਸੁਨਹਿਰੀ ਪੰਨਿਆਂ ਦੇ ਵਿੱਚ ਸਿੱਖ ਇਤਿਹਾਸ ਵਿੱਚ ਲਿਖਿਆ ਗਿਆ, ਕਿਉਂਕਿ ਇਹਨਾਂ ਨੇ ਜੀਵਨ ਦੇ ਵਿੱਚ ਇੰਨੀ ਘਾਲ ਕਮਾਈ ਕੀਤੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਬਜ਼ੁਰਗ ਸਨ, ਸਰੀਰਕ ਤੌਰ 'ਤੇ ਉਮਰ ਉਹਨਾਂ ਦੀ ਬਹੁਤ ਜ਼ਿਆਦਾ ਹੋ ਗਈ ਸੀ। ਤੇ ਗੁਰੂ ਪਿਆਰਿਓ, ਗੁਰੂ ਅਮਰਦਾਸ ਮਹਾਰਾਜ ਜੀ ਦੀ ਸਰੀਰਕ ਤੌਰ 'ਤੇ ਆਪਾਂ ਵੇਖਦੇ ਹਾਂ ਕਿ ਉਮਰ ਜ਼ਿਆਦਾ ਹੋਣ ਕਰਕੇ ਫਿਰ ਸੇਵਾ ਜਿੱਥੇ ਮਾਤਾ ਮਨਸਾ ਜੀ ਕਰਦੇ ਸਨ, ਉੱਥੇ ਹੀ ਬੀਬੀ ਭਾਨੀ ਜੀ ਖੁਦ ਸੇਵਾ ਕਰਿਆ ਕਰਦੇ ਸਨ। ਜੇ ਇਸ਼ਨਾਨ ਪਾਣੀ ਕਰਨਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ, ਤਾਂ ਉਹਦੇ ਲਈ ਚੌਂਕੀ ਤਿਆਰ ਕਰਨੀ, ਉਹਦੇ ਲਈ ਪਾਣੀ ਤਿਆਰ ਕਰਨਾ ਜਾਂ ਜੋ ਵੀ ਹੈ ਉਹ ਸਾਰਾ ਰੱਖ ਦੇਣਾ। ਫਿਰ ਗੁਰੂ ਅਮਰਦਾਸ ਮਹਾਰਾਜ ਜੀ ਇਸ਼ਨਾਨ ਪਾਣੀ ਕਰਿਆ ਕਰਦੇ ਸਨ। ਜਦੋਂ ਉਹਨਾਂ ਨੇ ਨਿਤਨੇਮ ਕਰਨਾ ਤਾਂ ਸਾਰਾ ਉਸ ਸਮੇਂ ਬੀਬੀ ਭਾਨੀ ਜੀ ਪ੍ਰਬੰਧ ਕਰਿਆ ਕਰਦੇ ਸਨ। ਤੇ ਗੁਰੂ ਪਿਆਰਿਓ, ਬੀਬੀ ਦਾਨੀ ਜੀ ਦਾ ਇੰਨਾ ਇਤਿਹਾਸ ਨਹੀਂ ਆਉਂਦਾ ਜਿੰਨਾ ਬੀਬੀ ਭਾਨੀ ਜੀ ਦਾ ਹੈ, ਕਿਉਂਕਿ ਇਹਨਾਂ ਨੇ ਜੀਵਨ ਦੇ ਵਿੱਚ ਮੁਸ਼ੱਕਤ ਬਹੁਤ ਕੀਤੀ ਹੈ, ਘਾਲਣਾ ਬਹੁਤ ਕੀਤੀ ਹੈ, ਸੇਵਾ ਬਹੁਤ ਕੀਤੀ ਹੈ। ਜਿਹੜਾ ਭੱਜ ਭੱਜ ਕੇ ਸੇਵਾ ਕਰਦਾ, ਘਾਲਣਾ ਕਰ ਘਾਲਦਾ ਹੈ, ਇਤਿਹਾਸ ਦੇ ਵਿੱਚ ਉਸ ਦਾ ਨਾਮ ਹੀ ਅੱਗੇ ਆਉਂਦਾ ਹੈ। ਸੋ ਗੁਰੂ ਪਿਆਰੇ।